ਪਰ ਅੱਜ ਜੇ ਕਿਸੇ ਨੂੰ ਮਾੜਾ ਕਹਿਣਾ ਹੋਵੇ, ਉਹ ਜਾ ਮਸੰਦਾ ਜਿਹਾ, ਇਹ ਤਾਂ ਮਸੰਦ ਹੀ ਬਣ ਕੇ ਬਹਿ ਗਿਆ। ਉਹ ਇੱਕ ਗਾਲ ਦੇ ਰੂਪ ਦੇ ਵਿੱਚ ਹੋ ਗਿਆ। ਸ਼ਬਦ ਤਾਂ ਸਾਡੇ ਗੁਰੂ ਨੇ ਦਿੱਤਾ ਸੀ। ਇੱਕ ਚਿੱਟੇ ਕਮੀਜ਼ ਪਜਾਮੇ ਉੱਤੇ ਗਾਤਰੇ ਨੀਲੀ ਪੱਗ ਵਾਲੇ ਨੂੰ ਕਿਹਾ ਜਾਂਦਾ ਵੀ ਅਕਾਲੀ ਕਰਪਟ। ਸਾਡੇ ਬਜ਼ੁਰਗਾਂ ਦੀ ਕਮਾਈ ਹੋਈ ਪੂੰਜੀ ਨੂੰ ਵਰਤਣਾ ਚਾਹੁੰਦੇ ਆ ਵੀ ਅਕਾਲੀ ਦਲ ਦਾ ਬੜਾ ਇਤਿਹਾਸ ਆ ਜੀ, ਬੜੀਆਂ ਕੁਰਬਾਨੀਆਂ, ਬੜੀਆਂ ਜੇਲ੍ਹਾਂ ਕੱਟੀਆਂ। ਉਹ ਤਾਂ ਸਾਡੇ ਅੱਜ ਤੋਂ 50 ਸਾਲ ਪਹਿਲਾਂ ਕੱਟੀਆਂ ਸੀ। ਧਰਮਯੁੱਧ ਮੋਰਚੇ ਤੋਂ ਬਾਅਦ, ਸੰਤਾਂ ਤੋਂ ਬਾਅਦ ਸਟਰਗਲ ਹੋਈ ਨਹੀਂ। ਪਿਛਲਾ 40 42 ਸਾਲ ਦਾ ਸਮਾਂ ਹੋ ਗਿਆ, ਕਿਹੜੀ ਸਟਰਗਲ ਕੀਤੀ ਅਕਾਲੀ ਦਲ ਦੇ ਨਾਂ ਦੇ ਉੱਤੇ? ਤੇ ਜੋ ਪਿਛਲੀ 60 ਸਾਲਾਂ ਦੀ ਸੀ, ਉਹ ਖਾ ਲਈ ਸਾਰੀ। ਸੋ ਅਸੀਂ ਉਸ ਪਰੰਪਰਾ ਨੂੰ ਅਜੇ ਵੀ ਨਹੀਂ ਜੀਵਤ ਕਰ ਰਹੇ। ਅਸੀਂ ਸਾਡੀ ਸਾਰੀ ਕਵਾਇਦ ਜਿਹੜੀ ਬਹੁਤੀ ਕਰਕੇ ਇਹ ਹੁੰਦੀ ਆ ਵੀ 27 ਦੇ ਵਿੱਚ ਮੁੱਖ ਮੰਤਰੀ ਕਿਹੜਾ ਬਣਨਾ। ਸਭ ਤੋਂ ਪਹਿਲੀ ਗੱਲ ਤਾਂ ਜਦੋਂ ਅਸੀਂ ਪੁਨਰ ਸੁਰਜੀਤੀ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਇਤਿਹਾਸ ਵੱਲ ਦੇਖਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿਸੇ ਸੰਸਥਾ ਦੀ ਸਿੱਖ ਇਤਿਹਾਸ ਦੇ ਵਿੱਚ ਪੁਨਰ ਸੁਰਜੀਤੀ ਦੀ ਗੱਲ ਹੋਈ ਆ। ਜੇ ਕੋਈ ਸੰਸਥਾ ਗਰਕ ਗਈ ਤਾਂ ਇੱਕ ਨਵੀਂ ਸੰਸਥਾ ਨੇ ਉਹਦੀ ਜਗ੍ਹਾ ਲੈ ਲਈ। ਜਿਵੇਂ ਮਸੰਦ ਪ੍ਰਥਾ ਵੀ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ, ਗੁਰੂ ਰਾਮਦਾਸ ਪਾਤਸ਼ਾਹ ਨੇ, ਤੇ ਅੱਜ ਦੀ ਤਰੀਕ ਦੇ ਵਿੱਚ ਉਹ ਬੜਾ ਸਤਿਕਾਰਤ ਸ਼ਬਦ ਸੀ ਮਸੰਦ, ਗੁਰੂ ਘਰ ਦੇ ਉਹ ਸੇਵਾਦਾਰ ਸੀ। ਪਰ ਅੱਜ ਜੇ ਕਿਸੇ ਨੂੰ ਮਾੜਾ ਕਹਿਣਾ ਹੋਵੇ, ਉਹ ਜਾ ਮਸੰਦਾ ਜਿਹਾ, ਇਹ ਤਾਂ ਮਸੰਦ ਹੀ ਬਣ ਕੇ ਬਹਿ ਗਿਆ। ਉਹ ਇੱਕ ਗਾਲ ਦੇ ਰੂਪ ਦੇ ਵਿੱਚ ਹੋ ਗਿਆ। ਸ਼ਬਦ ਤਾਂ ਸਾਡੇ ਗੁਰੂ ਨੇ ਦਿੱਤਾ ਸੀ। ਗੁਰੂ ਦਸਮ ਪਾਤਸ਼ਾਹ ਨੇ ਉਹ ਤੇਲ ਦੇ ਕੜਾਹਿਆਂ ਦੇ ਵਿੱਚ ਵੀ ਪਾ ਪਾ ਕੇ ਸਾੜੇ ਮਸੰਦ, ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਨੇ ਜਿਹੜੇ ਥਾਪੇ ਸੀ। ਸੋ ਜਿਹੜੀ ਪੁਨਰ ਸੁਰਜੀਤੀ ਵਾਲੀ ਗੱਲ ਆ, ਮੇਰਾ ਇਹ ਨਿੱਜੀ ਵਿਚਾਰ ਹੋ ਸਕਦਾ, ਕੋਈ ਹੋ ਸਕਦਾ ਸਹਿਮਤ ਨਾ ਹੋਵੇ, ਵੀ ਉਹ ਅਕਾਲੀ ਦਲ ਬਣਾਓ, 1920 ਵਾਲਾ ਬਣਾਓ। ਅਸੀਂ ਇੱਕ ਤਾਂ ਉਹ ਅਕਾਲੀ ਪਰੰਪਰਾ ਨੂੰ ਵਿਗਾੜ ਦਿੱਤਾ, ਇੱਥੋਂ ਤੱਕ ਆ ਗਈ ਅੱਜ ਇੱਕ ਚਿੱਟੇ ਕਮੀਜ਼ ਪਜਾਮੇ ਉੱਤੇ ਗਾਤਰੇ ਨੀਲੀ ਪੱਗ ਵਾਲੇ ਨੂੰ ਕਿਹਾ ਜਾਂਦਾ ਵੀ ਅਕਾਲੀ ਕਰਪਟ, ਅਕਾਲੀ ਭ੍ਰਿਸ਼ਟ, ਇੱਕੋ ਸਿੱਕੇ ਦੇ ਦੋ ਪਾਸੇ। ਆਮ ਇਹ ਜਿਹੜੀ ਮੰਨਿਆ ਜਾਂਦਾ ਵੀ ਜੇ ਨੀਲੀ ਪੱਗ ਬੰਨ੍ਹੀ ਆ, ਚਿੱਟਾ ਕਮੀਜ਼ ਪਜਾਮਾ ਪਾਇਆ, ਅਗਲਾ ਕਹਿੰਦਾ ਅਕਾਲੀ ਦਲ ਦਾ ਬੰਦਾ ਇਹ, ਪਿੱਛੇ 10 ਸਾਲ ਇਹਨਾਂ ਨੇ ਹੀ ਉਹੋ ਜਿਹੇ ਪੁਲਿਸ ਅਫਸਰ ਲਾਏ ਸੀ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ। ਸੋ ਇਹ ਬਣ ਗਈ। ਇੱਕ ਨੁਕਤਾ ਇਹ ਵੀ ਹੈ ਵੀ ਅਸੀਂ ਕਿਉਂ ਚਿੰਬੜੇ ਆ ਅਕਾਲੀ ਦਲ ਦੇ ਨਾਲ? ਜੇ ਸਾਡੇ ਦੇ ਵਿੱਚ ਕਿਰਦਾਰ ਹੈਗਾ, ਜੇ ਸਾਡੇ ਵਿੱਚ ਯੋਗਤਾ ਹੋਏਗੀ, ਤਾਂ ਨਾਂ ਕੋਈ ਵੀ ਰੱਖ ਲਓ, ਉਹਦੇ ਮੁਤਾਬਕ ਕੰਮ ਕਰਕੇ ਫਿਰ ਤੁਸੀਂ ਅੱਗੇ ਕਾਮਯਾਬ ਹੋ ਸਕਦੇ। ਜਿਹੜੀ ਅਸੀਂ ਉਹ ਲੈਗੇਸੀ, ਸਾਡੇ ਬਜ਼ੁਰਗਾਂ ਦੀ ਕਮਾਈ ਹੋਈ ਪੂੰਜੀ ਨੂੰ ਵਰਤਣਾ ਚਾਹੁੰਦੇ ਆ ਵੀ ਅਕਾਲੀ ਦਲ ਦਾ ਬੜਾ ਇਤਿਹਾਸ ਆ ਜੀ, ਬੜੀਆਂ ਕੁਰਬਾਨੀਆਂ, ਬੜੀਆਂ ਜੇਲ੍ਹਾਂ ਕੱਟੀਆਂ। ਉਹ ਤਾਂ ਸਾਡੇ ਅੱਜ ਤੋਂ 50 ਸਾਲ ਪਹਿਲਾਂ ਕੱਟੀਆਂ ਸੀ। ਅਸੀਂ ਕੀ ਕੀਤਾ? ਇਹ ਪਰੰਪਰਾ ਦੀ ਪੂੰਜੀ ਜਿਹੜੀ ਸੀ ਉਹ ਵਰਤ ਲਈ ਗਈ ਆ, ਉਹਦੇ ਵਿੱਚ ਹੋਰ ਪੂੰਜੀ ਨਹੀਂ ਜੋੜੀ ਗਈ। ਜਿਹੜੀ ਗੱਲ ਸਟਰਗਲ ਦੀ ਹੋਈ ਵੀ ਅਕਾਲੀ ਦਲ ਸਟਰਗਲ ਦੀ ਪਾਰਟੀ ਆ, ਸਟਰਗਲ ਤਾਂ ਛੱਡ ਦਿੱਤੀ। ਧਰਮਯੁੱਧ ਮੋਰਚੇ ਤੋਂ ਬਾਅਦ, ਸੰਤਾਂ ਤੋਂ ਬਾਅਦ ਸਟਰਗਲ ਹੋਈ ਨਹੀਂ। ਪਿਛਲਾ 40 42 ਸਾਲ ਦਾ ਸਮਾਂ ਹੋ ਗਿਆ, ਕਿਹੜੀ ਸਟਰਗਲ ਕੀਤੀ ਅਕਾਲੀ ਦਲ ਦੇ ਨਾਂ ਦੇ ਉੱਤੇ? ਤੇ ਜੋ ਪਿਛਲੀ 60 ਸਾਲਾਂ ਦੀ ਸੀ ਉਹ ਖਾ ਲਈ ਸਾਰੀ।
ਸੋ ਇੱਕ ਨੁਕਤਾ ਹੈ ਵੀ ਅਕਾਲੀ ਇੱਕ ਰੁਤਬਾ ਆ, ਉਹ ਕਿਸੇ ਦਲ ਦੇ ਨਾਲ, ਕਿਸੇ ਬੰਦੇ ਦੇ ਨਾਲ, ਕਿਸੇ ਉਹਦੇ ਨਾਲ ਨਹੀਂ ਬੱਝਾ ਹੋਇਆ। ਇੱਕ ਅਧਿਆਤਮਕ ਤੇ ਰੂਹਾਨੀ ਰੁਤਬਾ ਆ ਅਕਾਲੀ ਪਰੰਪਰਾ ਦਾ। ਉਹਨੂੰ ਅਸੀਂ ਪਹਿਲਾਂ ਪਲੀਤ ਕੀਤਾ, ਹੁਣ ਅਸੀਂ ਕਹਿੰਦੇ ਅਸੀਂ ਪੁਨਰ ਸੁਰਜੀਤ ਕਰੀਏ। ਪੁਨਰ ਸੁਰਜੀਤ ਵੀ ਅਸੀਂ ਉਸ ਸੰਦਰਭ 'ਚ ਨਹੀਂ ਕਰ ਰਹੇ ਜਿਸ ਤਰ੍ਹਾਂ ਭਾਈ ਮਨਤੀਤ ਸਿੰਘ ਨੇ ਕਿਹਾ ਵੀ ਅਕਾਲੀ ਬਾਬਾ ਫੂਲਾ ਸਿੰਘ ਤੋਂ ਬਾਅਦ ਸਾਨੂੰ ਕੋਈ ਦੀਂਹਦਾ ਨਹੀਂ ਅਕਾਲੀ, ਤੇ ਅਸੀਂ ਨਾ ਉੱਥੇ ਜਾ ਕੇ ਡਿੱਗਦੇ ਹਾਂ ਵੀ ਅਕਾਲੀ ਫੂਲਾ ਸਿੰਘ ਵਾਲਾ ਲੀਡਰ ਹੋਣਾ ਚਾਹੀਦਾ। ਸੋ ਅਸੀਂ ਉਸ ਪਰੰਪਰਾ ਨੂੰ ਅਜੇ ਵੀ ਨਹੀਂ ਜੀਵਤ ਕਰ ਰਹੇ। ਸਾਡੀ ਸਾਰੀ ਕਵਾਇਦ ਜਿਹੜੀ ਬਹੁਤੀ ਕਰਕੇ ਇਹ ਹੁੰਦੀ ਆ ਵੀ 27 ਦੇ ਵਿੱਚ ਮੁੱਖ ਮੰਤਰੀ ਕਿਹੜਾ ਬਣਨਾ। ਸੋ ਜਿੰਨੇ ਅਕਾਲੀ ਧੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੱਤਾ ਦੇ ਵਿੱਚ ਰਹੇ ਜਾਂ ਸੱਤਾ ਦੇ ਖਾਹਿਸ਼ਮੰਦ ਆ, ਖਾਸਾ MLA, ਖਾਸਾ MP, ਖਾਸਾ ਮੁੱਖ ਮੰਤਰੀ ਜਾਂ ਹੋਮ ਮਿਨਿਸਟਰ, ਸੋ ਉਹਨਾਂ ਦੀ ਸਾਰੀ ਦੌੜ ਆ। ਸਾਡੀ ਦੌੜ 27 ਤੱਕ ਥੋੜ੍ਹਾ ਆ ਸਿੱਖਾਂ ਦੀ ਜਾਂ ਖਾਲਸਾ ਪੰਥ ਦੀ ਵੀ 27 'ਚ ਮੁੱਖ ਮੰਤਰੀ ਜੇ ਬਣ ਗਿਆ ਬਸ ਉਹੀ ਠੀਕ ਆ, ਬਾਕੀ ਪੰਥ ਦੇ ਮਸਲੇ ਸਾਰੇ ਹੱਲ ਹੋ ਜਾਣੇ ਆ। ਦੁਨੀਆ ਤਾਂ ਸਿੱਖਾਂ ਨੂੰ ਰਾਜ ਦੇਣ ਦੇ ਵਿੱਚ ਬੈਠੀ ਆ ਤੇ ਅਸੀਂ ਦਿੱਲੀ ਤਖਤ ਦੇ ਅਧੀਨ, ਸੰਵਿਧਾਨ ਦੇ ਅਧੀਨ ਸੂਬੇਦਾਰੀ ਲਈ ਲਿਲਕੜੀਆਂ ਕੱਢਦੇ ਫਿਰਦੇ ਹਾਂ। ਸੋ ਅਕਾਲੀ ਜਿਹੜੀ ਪਰੰਪਰਾ ਹੈਗੀ ਅਕਾਲੀ ਫੂਲਾ ਸਿੰਘ ਵਾਲੀ, ਉਹ ਸਾਨੂੰ ਜੀਵਤ ਕਰਨੀ ਚਾਹੀਦੀ ਹੈ। ਜੇ ਸਾਡੀ ਦੌੜ 2027 ਦੀ ਇਲੈਕਸ਼ਨ ਵਾਲੀ ਹੈਗੀ ਆ ਤਾਂ ਸਾਨੂੰ ਕੋਈ ਪੰਜਾਬੀ ਪਾਰਟੀ ਰੱਖ ਲੈਣਾ ਚਾਹੀਦਾ ਨਾਮ, ਉਹਦੇ ਵੀ ਸਕੋਪ ਹੈਗਾ। ਪੰਜਾਬ ਦੇ ਵੀ ਜਿਹੜੇ ਆਪਣੇ ਹੱਕ ਹੈਗੇ ਆ, ਪੰਜਾਬ ਦੀ ਲੜਾਈ ਵੀ ਲੜਨ ਵਾਲੀ ਹੈਗੀ ਆ, ਕਿਸਾਨਾਂ ਦੇ ਮਸਲੇ ਹੈਗੇ ਆ, ਗਰੀਬਾਂ ਮਜ਼ਦੂਰਾਂ ਦਾ, ਲੋਕਾਂ ਨੂੰ ਰਹਿਣ ਸਹਿਣ ਦੇ ਸਾਰਾ ਕੁਝ ਹੈਗਾ। ਸੋ ਉਸ ਪੱਧਰ ਤੇ ਵੀ ਸੰਘਰਸ਼ ਕਰੋ।